ਮੇਰੇ ਚੈਨਲ Kitab Kafila ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਕਿਤਾਬ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਂ ਹੈ ਸੋਨੇ ਦੇ ਪੰਜ ਨਿਯਮ। ਸੋਨੇ ਦਾ ਭਰਿਆ ਹੋਇਆ ਇੱਕ ਝੋਲਾ ਜਾਂ ਗਿਆਨ ਦੀਆਂ ਗੱਲਾਂ ਨਾਲ ਭਰੀ ਹੋਈ ਇੱਕ ਤਖਤੀ, ਜੇ ਤੁਸੀਂ ਦੋਨਾਂ ਵਿੱਚੋਂ ਇੱਕ ਚੁਣਨਾ ਹੋਵੇ ਤਾਂ ਕੀ ਚੁਣੋਗੇ? ਮਾਰੂਥਲ ਦੀਆਂ ਝਾੜੀਆਂ ਵਿੱਚੋਂ ਆਉਂਦੀ ਝਿਲਮਿਲਾਉਂਦੀ ਰੌਸ਼ਨੀ ਨਾਲ ਰੌਸ਼ਨ ਹੋਏ ਸਰੋਤਿਆਂ ਦੇ ਚਿਹਰਿਆਂ ਨੇ ਬੜੀ ਦਿਲਚਸਪੀ ਨਾਲ ਦੇਖਿਆ। ਸੋਨਾ, ਸੋਨਾ, ਸਤਾਈ ਲੋਕ ਇਕੱਠੇ ਹੀ ਬੋਲ ਪਏ। ਬੁੱਢਾ ਕਲਬਾਬ ਮੁਸਕਰਾਇਆ। ਧਿਆਨ ਨਾਲ ਸੁਣੋ, ਉਸਨੇ ਹੱਥ ਉਤਾਂਹ ਚੁੱਕਦੇ ਹੋਏ ਕਿਹਾ। ਰਾਤ ਵੇਲੇ ਜੰਗਲੀ ਕੁੱਤਿਆਂ ਨੂੰ ਸੁਣੋ, ਉਹ ਭੌਂਕਦੇ ਅਤੇ ਚੀਖਦੇ ਹਨ ਕਿਉਂਕਿ ਉਹ ਭੁੱਖ ਤੋਂ ਪਰੇਸ਼ਾਨ ਹਨ। ਤੁਸੀਂ ਉਹਨਾਂ ਨੂੰ ਖਵਾਉਂਦੇ ਹੋ ਅਤੇ ਉਹ ਕੀ ਕਰਦੇ ਹਨ? ਉਹ ਲੜਦੇ ਹਨ ਅਤੇ ਭੌਂਕਦੇ ਹਨ, ਫਿਰ ਲੜਦੇ ਹਨ, ਫਿਰ ਭੌਂਕਦੇ ਹਨ, ਬਿਨਾਂ ਉਸ ਕੱਲ੍ਹ ਬਾਰੇ ਸੋਚੇ ਜੋ ਜ਼ਰੂਰ ਆਏਗਾ। ਇਹੀ ਮਸਲਾ ਇਨਸਾਨਾਂ ਦਾ ਵੀ ਹੈ। ਉਹਨਾਂ ਨੂੰ ਗਿਆਨ ਅਤੇ ਸੋਨੇ ਵਿੱਚੋਂ ਇੱਕ ਚੁਣਨ ਨੂੰ ਕਹੋ, ਉਹ ਕੀ ਕਰਦੇ ਹਨ? ਗਿਆਨ ਨੂੰ ਨਜ਼ਰਅੰਦਾਜ਼ ਅਤੇ ਸੋਨੇ ਨੂੰ ਬਰਬਾਦ। ਅਗਲੇ ਦਿਨ ਉਹ ਰੋਂਦੇ ਹਨ ਕਿਉਂਕਿ ਉਹ ਸੋਨੇ ਨੂੰ ਬਰਬਾਦ ਕਰ ਚੁੱਕੇ ਹੁੰਦੇ ਹਨ। ਸੋਨਾ ਉਹਨਾਂ ਲਈ ਰਾਖਵਾਂ ਹੈ ਜੋ ਉਸ ਦੇ ਨਿਯਮ ਜਾਣਦੇ ਹਨ ਅਤੇ ਉਹਨਾਂ ਦੀ ਪਾਲਣਾ ਕਰਦੇ ਹਨ। ਕਲਬਾਬ ਨੇ ਆਪਣੇ ਚਿੱਟੇ ਚੋਲੇ ਨਾਲ ਆਪਣੀਆਂ ਲੱਤਾਂ ਨੂੰ ਕੱਜਿਆ ਕਿਉਂਕਿ ਰਾਤ ਵੇਲੇ ਠੰਡੀ ਹਵਾ ਵਗ ਰਹੀ ਸੀ। ਕਿਉਂਕਿ ਤੁਸੀਂ ਸਭ ਨੇ ਲੰਮੇ ਸਮੇਂ ਤੱਕ ਮੇਰੀ ਸੇਵਾ ਕੀਤੀ ਹੈ, ਮੇਰੇ ਊਠਾਂ ਦਾ ਬੜੀ ਚੰਗੀ ਤਰ੍ਹਾਂ ਖਿਆਲ ਰੱਖਿਆ, ਮਾਰੂਥਲ ਦੀ ਰੇਤ ਉੱਤੇ ਬਿਨਾਂ ਸ਼ਿਕਾਇਤ ਕੀਤਿਆਂ ਮਿਹਨਤ ਕੀਤੀ, ਤੁਸੀਂ ਉਹਨਾਂ ਲੁਟੇਰਿਆਂ ਦਾ ਡਟ ਕੇ ਮੁਕਾਬਲਾ ਕੀਤਾ ਜੋ ਮੇਰਾ ਸਮਾਨ ਲੁੱਟਣਾ ਚਾਹੁੰਦੇ ਸਨ। ਮੈਂ ਅੱਜ ਦੀ ਰਾਤ ਤੁਹਾਨੂੰ ਸੋਨੇ ਦੇ ਪੰਜ ਨਿਯਮਾਂ ਦੀ ਕਹਾਣੀ ਸੁਣਾਵਾਂਗਾ, ਅਜਿਹੀ ਕਹਾਣੀ ਜੋ ਤੁਸੀਂ ਪਹਿਲਾਂ ਕਦੇ ਨਹੀਂ ਸੁਣੀ ਹੋਣੀ। ਮੈਂ ਜੋ ਸ਼ਬਦ ਕਹਾਂਗਾ ਇਹਨਾਂ ਨੂੰ ਧਿਆਨ ਨਾਲ ਸੁਣੋ। ਜੇ ਤੁਸੀਂ ਇਹਨਾਂ ਦੇ ਅਰਥ ਸਮਝ ਗਏ ਤਾਂ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੋਲ ਬਹੁਤ ਸੋਨਾ ਹੋਵੇਗਾ। ਥੋੜ੍ਹੀ ਦੇਰ ਰੁਕਿਆ। ਨੀਲੇ ਰੰਗ ਦੇ ਤੰਬੂ ਦੇ ਉੱਤੇ ਬੇਬੀਲੋਨੀਆਂ ਦੇ ਅਸਮਾਨ ਵਿੱਚ ਚਮਕਦੇ ਹੋਏ ਤਾਰੇ ਨਜ਼ਰ ਆ ਰਹੇ ਸਨ। ਇਸ ਢਾਣੀ ਦੇ ਪਿੱਛੇ ਮਾਰੂਥਲ ਦੇ ਤੂਫਾਨਾਂ ਤੋਂ ਬਚਾਅ ਲਈ ਕਈ ਤੰਬੂ ਗੱਡੇ ਹੋਏ ਸਨ। ਤੰਬੂਆਂ ਦੇ ਕੋਲ ਚਮੜੀ ਨਾਲ ਢਕਿਆ ਕਾਫੀ ਮਾਲ ਪਿਆ ਹੋਇਆ ਸੀ। ਨੇੜੇ ਹੀ ਕੁਝ ਊਠ ਮਾਰੂਥਲ ਦੀ ਰੇਤ ਤੇ ਲੇਟੇ ਹੋਏ ਸਨ। ਕੁਝ ਪੱਠੇ ਖਾ ਰਹੇ ਸਨ ਅਤੇ ਕੁਝ ਘਰਾੜੇ ਮਾਰ ਰਹੇ ਸਨ। ਤੁਸੀਂ ਸਾਨੂੰ ਬਹੁਤ ਕਹਾਣੀਆਂ ਸੁਣਾਈਆਂ ਹਨ ਕਲਬਾਬ, ਢਾਣੀ ਦਾ ਇੱਕ ਮੁਖੀ ਬੋਲਿਆ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਗਿਆਨ ਰਾਹੀਂ ਸਾਨੂੰ ਰਾਹ ਦਿਖਾਓ ਜਿਸ ਦੀ ਸਾਨੂੰ ਉਸ ਵੇਲੇ ਜ਼ਰੂਰਤ ਪਵੇਗੀ ਜਦੋਂ ਤੁਹਾਡੇ ਲਈ ਸਾਡੀਆਂ ਸੇਵਾਵਾਂ ਪੂਰੀਆਂ ਹੋ ਜਾਣਗੀਆਂ। ਮੈਂ ਤੁਹਾਨੂੰ ਦੂਰ ਦੇਸ਼ਾਂ ਦੀਆਂ ਆਪਣੀਆਂ ਕਹਾਣੀਆਂ ਸੁਣਾਉਂਦਾ ਹਾਂ, ਪਰ ਅੱਜ ਰਾਤ ਮੈਂ ਤੁਹਾਨੂੰ ਇੱਕ ਬਹੁਤ ਹੀ ਅਮੀਰ ਇਨਸਾਨ ਅਰਕਦ ਦੀ ਸਿਆਣਪ ਦੀ ਕਹਾਣੀ ਸੁਣਾਵਾਂਗਾ। ਅਸੀਂ ਉਸ ਬਾਰੇ ਬਹੁਤ ਸੁਣਿਆ ਹੈ, ਮੁਖੀ ਨੇ ਕਿਹਾ। ਉਹ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਹੈ। ਉਹ ਸਭ ਤੋਂ ਅਮੀਰ ਸੀ ਕਿਉਂਕਿ ਉਹ ਸੋਨੇ ਦੇ ਨਿਯਮ ਉਹਨਾਂ ਸਾਰਿਆਂ ਤੋਂ ਬਿਹਤਰ ਜਾਣਦਾ ਸੀ।
ਜੋ ਉਸ ਤੋਂ ਪਹਿਲਾਂ ਹੋਏ। ਅੱਜ ਮੈਂ ਤੁਹਾਨੂੰ ਉਸ ਦੀ ਅਕਲਮੰਦੀ ਬਾਰੇ ਦੱਸਾਂਗਾ, ਜੋ ਮੈਨੂੰ ਉਸ ਦੇ ਪੁੱਤਰ ਨੌਮਾਸੀਰ ਨੇ ਕਈ ਸਾਲ ਪਹਿਲਾਂ ਨਿਨਵੇ ਵਿੱਚ ਦੱਸੀ ਸੀ, ਜਦੋਂ ਮੈਂ ਛੋਟਾ ਹੁੰਦਾ ਸੀ। ਮੈਂ ਅਤੇ ਮੇਰਾ ਮਾਲਕ ਰਾਤ ਵੇਲੇ ਨੌਮਾਸੀਆ ਦੇ ਮਹਿਲ ਵਿੱਚ ਟਹਿਲ ਰਹੇ ਸਨ। ਮੈਂ ਆਪਣੇ ਮਾਲਕ ਦੀ ਕਈ ਸੋਹਣੇ ਕੰਬਲ ਲਿਆਉਣ ਵਿੱਚ ਮਦਦ ਕੀਤੀ। ਨੌਮਾਸੀਰ ਨੇ ਉਹ ਸਭ ਵੇਖੇ ਜਦੋਂ ਤੱਕ ਉਸ ਨੂੰ ਰੰਗ ਪਸੰਦ ਨਾ ਆ ਗਿਆ। ਅਖੀਰ ਵਿੱਚ ਉਹ ਬਹੁਤ ਖੁਸ਼ ਹੋਇਆ ਅਤੇ ਉਸਨੇ ਸਾਨੂੰ ਉਸ ਕੋਲ ਬਹਿਣ ਲਈ ਕਿਹਾ ਅਤੇ ਸਾਨੂੰ ਦੁਰਲੱਭ ਸ਼ਰਾਬ ਪਿਲਾਈ। ਉਸ ਦੀ ਖੁਸ਼ਬੂ ਸਾਡੇ ਨੱਕ ਨੂੰ ਆਨੰਦ ਦੇ ਰਹੀ ਸੀ ਅਤੇ ਢਿੱਡ ਨੂੰ ਗਰਮਾਹਟ। ਸਾਨੂੰ ਅਜਿਹੀ ਸ਼ਰਾਬ ਦੀ ਆਦਤ ਨਹੀਂ ਸੀ। ਫਿਰ ਉਸਨੇ ਸਾਨੂੰ ਆਪਣੇ ਪਿਤਾ ਅਰਕਦ ਦੀ ਅਕਲਮੰਦੀ ਦੀ ਕਹਾਣੀ ਸੁਣਾਈ, ਜੋ ਮੈਂ ਹੁਣ ਤੁਹਾਨੂੰ ਸੁਣਾਉਣ ਲੱਗਾ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਬੇਬੀਲੋਨ ਵਿੱਚ ਇੱਕ ਰਿਵਾਜ ਹੈ ਕਿ ਅਮੀਰ ਪਿਤਾ ਦੇ ਪੁੱਤਰ ਆਪਣੇ ਮਾਪਿਆਂ ਤੋਂ ਵਿਰਾਸਤ ਵਿੱਚ ਦੌਲਤ ਦੀ ਆਸ ਵਿੱਚ ਰਹਿੰਦੇ ਹਨ। ਅਰਕਦ ਨੇ ਇਹ ਰਿਵਾਜ ਨਹੀਂ ਮੰਨਿਆ। ਇਸ ਕਰਕੇ ਜਦੋਂ ਨੌਮਾਸੀਰ ਉਸ ਦੀ ਜਾਇਦਾਦ ਵਿੱਚ ਪਹੁੰਚਿਆ, ਉਸਨੇ ਉਸ ਨੂੰ ਬੁਲਾਇਆ ਤੇ ਕਿਹਾ, ਮੇਰੇ ਪੁੱਤਰ, ਇਹ ਮੇਰੀ ਇੱਛਾ ਹੈ ਕਿ ਤੂੰ ਮੇਰੀ ਜਾਇਦਾਦ ਦਾ ਵਾਰਸ ਬਣੇ, ਪਰ ਪਹਿਲਾਂ ਤੈਨੂੰ ਇਹ ਸਾਬਤ ਕਰਨਾ ਪਵੇਗਾ ਕਿ ਤੂੰ ਇਸ ਨੂੰ ਸਾਂਭਣ ਦੇ ਯੋਗ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਬਾਹਰ ਜਾ ਕੇ ਸੋਨਾ ਅਤੇ ਇੱਜ਼ਤ ਕਮਾ ਕੇ ਵਿਖਾ। ਸ਼ੁਰੂਆਤ ਕਰਨ ਲਈ ਮੈਂ ਤੈਨੂੰ ਦੋ ਚੀਜ਼ਾਂ ਦਵਾਂਗਾ ਜੋ ਮੈਨੂੰ ਨਹੀਂ ਮਿਲੀਆਂ ਸਨ ਜਦੋਂ ਮੈਂ ਗਰੀਬੀ ਵੇਲੇ ਦੌਲਤ ਕਮਾਉਣ ਦੀ ਸ਼ੁਰੂਆਤ ਕੀਤੀ ਸੀ। ਪਹਿਲੀ, ਮੈਂ ਤੈਨੂੰ ਸੋਨੇ ਦਾ ਭਰਿਆ ਇੱਕ ਝੋਲਾ ਦਵਾਂਗਾ। ਜੇ ਤੂੰ ਇਸ ਨੂੰ ਸਮਝਦਾਰੀ ਨਾਲ ਵਰਤਿਆ, ਇਹ ਤੇਰੀ ਭਵਿੱਖ ਦੀ ਸਫਲਤਾ ਦੀ ਨੀਂਹ ਹੋਵੇਗਾ। ਦੂਜੀ, ਮੈਂ ਤੈਨੂੰ ਇਹ ਤਖਤੀ ਦਵਾਂਗਾ ਜਿਸ ਤੇ ਸੋਨੇ ਦੇ ਪੰਜ ਨਿਯਮ ਲਿਖੇ ਹਨ। ਜੇ ਤੂੰ ਇਸ ਨੂੰ ਆਪਣੇ ਕੰਮ ਵਿੱਚ ਵਰਤ ਸਕਿਆ, ਇਹ ਤੈਨੂੰ ਸਮਰੱਥਾ ਅਤੇ ਸੁਰੱਖਿਆ ਦੇਵੇਗੀ। ਅੱਜ ਤੋਂ ਠੀਕ ਦਸ ਸਾਲ ਬਾਅਦ ਆਪਣੇ ਪਿਤਾ ਦੇ ਘਰ ਵਾਪਸ ਆਵੀਂ ਅਤੇ ਆ ਕੇ ਹਿਸਾਬ ਦਵੀਂ। ਜੇ ਤੂੰ ਕਾਬਲ ਹੋਇਆ, ਮੈਂ ਤੈਨੂੰ ਆਪਣੀ ਜਾਇਦਾਦ ਦਾ ਵਾਰਸ ਥਾਪ ਦੇਵਾਂਗਾ, ਨਹੀਂ ਤੇ ਮੈਂ ਇਹ ਜਾਇਦਾਦ ਪੁਜਾਰੀਆਂ ਨੂੰ ਦੇ ਦੇਵਾਂਗਾ ਤਾਂ ਕਿ ਉਹ ਮੇਰੀ ਆਤਮਾ ਨੂੰ ਸ਼ਾਂਤੀ ਦੇਣ ਲਈ ਮੇਰੀ ਜਾਇਦਾਦ ਦੇਵਤਿਆਂ ਦੇ ਲੇਖੇ ਲਾ ਦੇਣ। ਨੌਮਾਸੀਰ ਆਪਣਾ ਸੋਨੇ ਦਾ ਭਰਿਆ ਝੋਲਾ, ਰੇਸ਼ਮੀ ਕੱਪੜੇ ਵਿੱਚ ਲਪੇਟੀ ਤਖਤੀ, ਆਪਣੇ ਗੁਲਾਮ ਅਤੇ ਘੋੜੇ ਲੈ ਕੇ ਆਪਣੇ ਰਾਹ ਹੋ ਤੁਰਿਆ। ਦਸ ਸਾਲ ਬੀਤ ਗਏ ਅਤੇ ਨੌਮਾਸੀਰ ਆਪਣੇ ਵਾਅਦੇ ਮੁਤਾਬਕ ਆਪਣੇ ਪਿਤਾ ਦੇ ਘਰ ਵਾਪਸ ਆਇਆ, ਜਿਸ ਨੇ ਉਹਦੇ ਲਈ ਸ਼ਾਨਦਾਰ ਦਾਵਤ ਰੱਖੀ ਸੀ, ਜਿਸ ਵਿੱਚ ਕਈ ਦੋਸਤ ਅਤੇ ਰਿਸ਼ਤੇਦਾਰਾਂ ਨੂੰ ਬੁਲਾਇਆ ਗਿਆ ਸੀ। ਦਾਵਤ ਮੁੱਕਣ ਤੋਂ ਬਾਅਦ ਮਾਤਾ-ਪਿਤਾ ਦੋਵੇਂ ਹਾਲ ਦੇ ਇੱਕ ਪਾਸੇ ਲੱਗੀ ਉੱਚੇ ਤਖਤ ਵਾਲੇ ਆਸਣ ਤੇ ਬਹਿ ਗਏ, ਜਿਵੇਂ ਕਿ ਤੈਅ ਹੋਇਆ ਸੀ। ਨੌਮਾਸੀਰ ਦੋਵਾਂ ਦੇ ਸਾਹਮਣੇ ਆਪਣਾ ਹਿਸਾਬ ਦੇਣ ਲਈ ਖੜ੍ਹਾ ਹੋ ਗਿਆ। ਸ਼ਾਮ ਦਾ ਵੇਲਾ ਸੀ। ਕਮਰਾ ਤੇਲ ਦੇ ਦੀਵਿਆਂ ਤੋਂ ਨਿਕਲ ਰਹੇ ਧੂੰਏਂ ਨਾਲ ਭਰਿਆ ਹੋਇਆ ਸੀ, ਜੋ ਬਹੁਤ ਮੱਧਮ ਜਿਹੇ ਜਗ ਰਹੇ ਸਨ।
ਚਿੱਟੀ ਜਾਕਟ ਪਾਈ ਗੁਲਾਮ ਤਾੜ ਦੇ ਲੰਮੇ ਪੱਤਿਆਂ ਨਾਲ ਪੱਖੇ ਝੱਲ ਰਹੇ ਸਨ। ਦਾ ਦ੍ਰਿਸ਼ ਸ਼ਾਹੀ ਠਾਠ-ਬਾਠ ਵਾਲਾ ਸੀ। ਨੌਮਾਸੀਰ ਦੀ ਪਤਨੀ ਅਤੇ ਦੋ ਪੁੱਤਰ ਦੋਸਤਾਂ ਤੇ ਪਰਿਵਾਰ ਦੇ ਹੋਰ ਲੋਕਾਂ ਨਾਲ ਪਿੱਛੇ ਗਲੀਚਿਆਂ ਤੇ ਬੈਠੇ ਸਨ। ਪਿਤਾ ਜੀ, ਉਸਨੇ ਬੋਲਣਾ ਸ਼ੁਰੂ ਕੀਤਾ, ਮੈਂ ਤੁਹਾਡੇ ਗਿਆਨ ਨੂੰ ਸਿਜਦਾ ਕਰਦਾ ਹਾਂ। ਦਸ ਸਾਲ ਪਹਿਲਾਂ ਜਦ ਮੈਂ ਜਵਾਨੀ ਦੀ ਦਹਿਲੀਜ਼ ਤੇ ਸੀ, ਤੁਸੀਂ ਮੈਨੂੰ ਅੱਗੇ ਵਧਣ ਅਤੇ ਇੱਕ ਮਜ਼ਬੂਤ ਇਨਸਾਨ ਬਣਨ ਲਈ ਪ੍ਰੇਰਿਆ ਤਾਂ ਕਿ ਮੈਂ ਤੁਹਾਡੀ ਜਾਇਦਾਦ ਦਾ ਗੁਲਾਮ ਨਾ ਬਣ ਕੇ ਰਹਿ ਜਾਵਾਂ। ਤੁਸੀਂ ਮੈਨੂੰ ਦਿਲ ਖੋਲ੍ਹ ਕੇ ਆਪਣਾ ਸੋਨਾ ਦਿੱਤਾ। ਤੁਸੀਂ ਮੈਨੂੰ ਦਿਲ ਖੋਲ੍ਹ ਕੇ ਆਪਣਾ ਗਿਆਨ ਦਿੱਤਾ। ਅਫ਼ਸੋਸ, ਸੋਨੇ ਨੂੰ ਤੇ ਮੈਂ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਸੀ। ਇਹ ਤੇ ਮੇਰੇ ਹੱਥਾਂ ਵਿੱਚੋਂ ਇਸ ਤਰ੍ਹਾਂ ਗਾਇਬ ਹੋਇਆ ਜਿਵੇਂ ਕਿਸੇ ਬੱਚੇ ਦੇ ਹੱਥੋਂ ਖਰਗੋਸ਼ ਛੁੱਟ ਕੇ ਭੱਜ ਜਾਂਦਾ ਹੈ। ਪਿਤਾ ਮੁਸਕਰਾਇਆ, ਬੋਲਦਾ ਰਹਿ ਪੁੱਤਰ, ਤੇਰੀ ਕਹਾਣੀ ਮੈਨੂੰ ਦਿਲਚਸਪ ਲੱਗ ਰਹੀ ਹੈ। ਮੈਂ ਨਿਨਵੇ ਜਾਣ ਦਾ ਫੈਸਲਾ ਕੀਤਾ ਕਿਉਂਕਿ ਇਹ ਸ਼ਹਿਰ ਤਰੱਕੀ ਕਰ ਰਿਹਾ ਸੀ। ਮੈਨੂੰ ਲੱਗਿਆ ਕਿ ਉੱਥੇ ਮੈਨੂੰ ਮੌਕੇ ਮਿਲਣਗੇ। ਮੈਂ ਇੱਕ ਕਾਫਲੇ ਵਿੱਚ ਸ਼ਾਮਲ ਹੋ ਗਿਆ ਅਤੇ ਇਸ ਦੇ ਕਈ ਲੋਕਾਂ ਨਾਲ ਦੋਸਤੀ ਕਰ ਲਈ। ਇਸ ਵਿੱਚ ਦੋ ਮਿੱਠ ਬੋਲੜੇ ਇਨਸਾਨ ਸਨ ਜਿਨ੍ਹਾਂ ਕੋਲ ਚਿੱਟੇ ਘੋੜੇ ਸਨ ਜੋ ਹਵਾ ਵਾਂਗ ਤੇਜ਼ ਅਤੇ ਫੁਰਤੀਲੇ ਸਨ। ਜਿਵੇਂ-ਜਿਵੇਂ ਸਾਡੀ ਯਾਤਰਾ ਅੱਗੇ ਵਧਦੀ ਰਹੀ, ਉਹਨਾਂ ਨੇ ਮੈਨੂੰ ਆਪਣੇ ਭਰੋਸੇ ਵਿੱਚ ਲੈ ਕੇ ਮੈਨੂੰ ਦੱਸਿਆ ਕਿ ਨਿਨਵੇ ਵਿੱਚ ਇੱਕ ਬਹੁਤ ਅਮੀਰ ਬੰਦਾ ਹੈ ਜਿਸ ਕੋਲ ਇੱਕ ਅਜਿਹਾ ਘੋੜਾ ਹੈ ਜੋ ਅੱਜ ਤੱਕ ਕਦੇ ਨਹੀਂ ਹਾਰਿਆ। ਉਸ ਦੇ ਮਾਲਕ ਦਾ ਵਿਸ਼ਵਾਸ ਹੈ ਕਿ ਦੁਨੀਆ ਵਿੱਚ ਹੋਰ ਕੋਈ ਘੋੜਾ ਉਸ ਤੋਂ ਤੇਜ਼ ਨਹੀਂ ਦੌੜ ਸਕਦਾ। ਇਸ ਲਈ ਉਹ ਉਸ ਤੇ ਕਿੰਨੀ ਵੀ ਵੱਡੀ ਰਕਮ ਦਾਅ ਤੇ ਲਾ ਸਕਦਾ ਹੈ, ਕਿਉਂਕਿ ਉਸ ਦਾ ਘੋੜਾ ਬੇਬੀਲੋਨੀਆਂ ਦੇ ਹਰ ਘੋੜੇ ਨੂੰ ਹਰਾ ਸਕਦਾ ਹੈ। ਮੇਰੇ ਦੋਸਤਾਂ ਨੇ ਦੱਸਿਆ ਕਿ ਇਸ ਘੋੜੇ ਦੇ ਮੁਕਾਬਲੇ ਹਰ ਘੋੜਾ ਇੱਕ ਗਧੇ ਤੋਂ ਵੱਧ ਕੁਝ ਵੀ ਨਹੀਂ। ਉਹਨਾਂ ਨੇ ਮੈਨੂੰ ਇੱਕ ਅਹਿਸਾਨ ਵਜੋਂ ਇਸ ਦਾਅ ਵਿੱਚ ਸ਼ਾਮਲ ਹੋਣ ਲਈ ਇਜਾਜ਼ਤ ਦਿੱਤੀ। ਮੈਂ ਉਹਨਾਂ ਦੀ ਯੋਜਨਾ ਦੇ ਵਿੱਚ ਫਸ ਗਿਆ। ਸਾਡਾ ਘੋੜਾ ਬੁਰੀ ਤਰ੍ਹਾਂ ਹਾਰ ਗਿਆ ਅਤੇ ਮੈਂ ਕਾਫ਼ੀ ਸੋਨਾ ਗਵਾ ਬੈਠਾ। ਪਿਤਾ ਹੱਸ ਪਿਆ। ਫਿਰ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੀ ਫਰੇਬੀ ਯੋਜਨਾ ਸੀ ਅਤੇ ਉਹ ਆਪਣਾ ਸ਼ਿਕਾਰ ਲੱਭਣ ਲਈ ਅਕਸਰ ਕਾਫਲਿਆਂ ਨਾਲ ਯਾਤਰਾ ਕਰਦੇ ਰਹਿੰਦੇ ਸਨ। ਨਿਨਵੇ ਵਾਲਾ ਬੰਦਾ ਇਹਨਾਂ ਦਾ ਸਾਥੀ ਸੀ ਅਤੇ ਉਹ ਇਹਨਾਂ ਦੀਆਂ ਜਿੱਤੀਆਂ ਸ਼ਰਤਾਂ ਦਾ ਪੈਸਾ ਵੰਡਦਾ ਸੀ। ਇਸ ਫਰੇਬ ਨੇ ਮੈਨੂੰ ਆਪਣਾ ਧਿਆਨ ਰੱਖਣ ਦਾ ਪਹਿਲਾ ਪਾਠ ਸਿਖਾਇਆ। ਛੇਤੀ ਹੀ ਮੈਨੂੰ ਦੂਜਾ ਸਬਕ ਮਿਲਣ ਵਾਲਾ ਸੀ, ਬਿਲਕੁਲ ਪਹਿਲੇ ਵਰਗਾ ਹੀ ਕੌੜਾ। ਕਾਫਲੇ ਵਿੱਚ ਇੱਕ ਹੋਰ ਵੀ ਨੌਜਵਾਨ ਸੀ ਜੋ ਮੇਰਾ ਬਹੁਤ ਵਧੀਆ ਦੋਸਤ ਬਣ ਗਿਆ ਸੀ। ਉਹ ਵੀ ਮੇਰੇ ਵਾਂਗ ਹੀ ਅਮੀਰ ਮਾਂ-ਬਾਪ ਦਾ ਪੁੱਤਰ ਸੀ ਅਤੇ ਮੇਰੇ ਵਾਂਗ ਹੀ ਕੰਮਕਾਰ ਲਈ ਢੁਕਵੀਂ ਜਗ੍ਹਾ ਦੀ ਤਲਾਸ਼ ਵਿੱਚ ਹੀ ਨਿਨਵੇ ਜਾ ਰਿਹਾ ਸੀ।
ਪਹੁੰਚਣ ਤੋਂ ਇੱਕਦਮ ਬਾਅਦ ਉਸਨੇ ਮੈਨੂੰ ਦੱਸਿਆ ਕਿ ਉੱਥੇ ਇੱਕ ਵਪਾਰੀ ਦੀ ਮੌਤ ਹੋ ਗਈ ਹੈ ਅਤੇ ਉਸ ਦੀ ਦੁਕਾਨ ਸਾਰੇ ਮਾਲ ਸਮੇਤ ਬੜੀ ਸਸਤੀ ਕੀਮਤ 'ਤੇ ਖਰੀਦੀ ਜਾ ਸਕਦੀ ਹੈ। ਉਸਨੇ ਕਿਹਾ ਕਿ ਅਸੀਂ ਬਰਾਬਰ ਦੇ ਹਿੱਸੇਦਾਰ ਹੋਵਾਂਗੇ, ਪਰ ਪਹਿਲਾਂ ਉਸ ਨੂੰ ਬੇਬੀਲੋਨ ਵਾਪਸ ਜਾ ਕੇ ਸੋਨਾ ਲੈ ਕੇ ਆਉਣਾ ਪਵੇਗਾ। ਉਸਨੇ ਮੈਨੂੰ ਕਿਹਾ ਕਿ ਮੈਂ ਆਪਣੇ ਸੋਨੇ ਨਾਲ ਉਹ ਖਰੀਦ ਲਵਾਂ ਅਤੇ ਅਗਲੀ ਖਰੀਦਦਾਰੀ ਅਤੇ ਕੰਮਾਂ ਵਿੱਚ ਉਹ ਆਪਣਾ ਸੋਨਾ ਵਰਤੇਗਾ। ਉਹ ਆਪਣੀ ਬੇਬੀਲੋਨ ਦੀ ਯਾਤਰਾ ਵਿੱਚ ਦੇਰ ਕਰਦਾ ਰਿਹਾ ਅਤੇ ਇਸ ਦੌਰਾਨ ਸਾਬਤ ਹੋ ਗਿਆ ਕਿ ਉਹ ਬੇਵਕੂਫ ਖਰੀਦਦਾਰ ਅਤੇ ਖਰਚੀਲਾ ਇਨਸਾਨ ਸੀ। ਮੈਂ ਉਸ ਨੂੰ ਕੰਮ ਤੋਂ ਬਾਹਰ ਕੱਢ ਦਿੱਤਾ, ਪਰ ਉਦੋਂ ਤੱਕ ਮੇਰਾ ਵਪਾਰ ਇੰਨਾ ਖਰਾਬ ਹੋ ਚੁੱਕਿਆ ਸੀ ਕਿ ਮੇਰੇ ਕੋਲ ਵੇਚਣ ਲਾਇਕ ਸਮਾਂ ਨਹੀਂ ਸੀ ਅਤੇ ਹੋਰ ਸਮਾਨ ਖਰੀਦਣ ਲਈ ਸੋਨਾ ਨਹੀਂ ਸੀ। ਅਖੀਰ ਜੋ ਬਚਿਆ ਸੀ, ਮੈਂ ਉਹ ਵੀ ਇੱਕ ਇਜ਼ਰਾਈਲੀ ਬੰਦੇ ਨੂੰ ਨਿਗੂਣੀ ਰਕਮ ਵਿੱਚ ਵੇਚ ਦਿੱਤਾ। ਪਿਤਾ ਜੀ, ਉਸ ਮੌਕੇ ਤੋਂ ਮੇਰੇ ਦੁੱਖਾਂ ਭਰੇ ਦਿਨਾਂ ਦੀ ਸ਼ੁਰੂਆਤ ਹੋਈ। ਮੈਂ ਰੁਜ਼ਗਾਰ ਦੀ ਤਲਾਸ਼ ਸ਼ੁਰੂ ਕੀਤੀ, ਪਰ ਮੈਨੂੰ ਨਹੀਂ ਮਿਲਿਆ, ਕਿਉਂਕਿ ਨਾ ਮੈਨੂੰ ਕੋਈ ਵਪਾਰ ਆਉਂਦਾ ਸੀ ਅਤੇ ਨਾ ਹੀ ਮੇਰੇ ਅੰਦਰ ਕੋਈ ਹੁਨਰ ਸੀ ਜਿਸ ਨਾਲ ਮੈਂ ਕਮਾਈ ਕਰ ਸਕਦਾ। ਮੈਂ ਆਪਣੇ ਘੋੜੇ ਵੇਚ ਦਿੱਤੇ, ਆਪਣੇ ਗੁਲਾਮ ਵੀ ਵੇਚ ਦਿੱਤੇ। ਮੈਂ ਆਪਣੇ ਕਈ ਕੱਪੜੇ ਵੀ ਵੇਚ ਦਿੱਤੇ ਤਾਂ ਕਿ ਮੈਨੂੰ ਭੋਜਨ ਅਤੇ ਸੌਣ ਲਈ ਛੱਤ ਮਿਲ ਸਕੇ, ਪਰ ਹਰ ਰੋਜ਼ ਮੁਸੀਬਤਾਂ ਵੱਧਦੀਆਂ ਹੀ ਰਹੀਆਂ। ਪਰ ਉਹਨਾਂ ਔਖੇ ਦਿਨਾਂ ਵਿੱਚ ਵੀ ਮੈਨੂੰ ਮੇਰੇ ਉੱਤੇ ਜਤਾਇਆ ਤੁਹਾਡਾ ਭਰੋਸਾ ਯਾਦ ਸੀ। ਤੁਸੀਂ ਮੈਨੂੰ ਇੱਕ ਇੱਜ਼ਤਦਾਰ ਇਨਸਾਨ ਬਣਨ ਲਈ ਭੇਜਿਆ ਸੀ ਅਤੇ ਮੈਂ ਇਸ ਨਿਸ਼ਾਨੇ ਦੀ ਪੂਰਤੀ ਲਈ ਨਿਸ਼ਚਾ ਕੀਤਾ ਹੋਇਆ ਸੀ। ਇਹ ਸੁਣਦਿਆਂ ਮਾਂ ਆਪਣਾ ਮੂੰਹ ਲੁਕੋ ਕੇ ਰੋਣ ਲੱਗ ਪਈ। ਇਸ ਸਮੇਂ ਮੈਂ ਉਹ ਤਖਤੀ ਕੱਢੀ ਜੋ ਤੁਸੀਂ ਮੈਨੂੰ ਦਿੱਤੀ ਸੀ ਅਤੇ ਜਿਸ ਤਖਤੀ ਉੱਤੇ ਸੋਨੇ ਦੇ ਪੰਜ ਨਿਯਮ ਖੁਣੇ ਹੋਏ ਸਨ। ਉਸ ਸਮੇਂ ਉਹ ਗਿਆਨ ਦੇਣ ਵਾਲੇ ਸ਼ਬਦ ਪੜ੍ਹ ਕੇ ਮੈਨੂੰ ਮਹਿਸੂਸ ਹੋਇਆ ਕਿ ਜੇਕਰ ਮੈਂ ਇਹਨਾਂ ਨਿਯਮ ਨੂੰ ਪਹਿਲਾਂ ਪੜ੍ਹਦਾ ਅਤੇ ਮੰਨਦਾ ਹੁੰਦਾ ਤਾਂ ਮੈਂ ਆਪਣਾ ਸੋਨਾ ਕਦੇ ਨਾ ਗਵਾਉਂਦਾ। ਮੈਂ ਦਿਲ ਲਾ ਕੇ ਪੰਜੇ ਨਿਯਮ ਯਾਦ ਕੀਤੇ ਅਤੇ ਤੈਅ ਕੀਤਾ, ਜੇਕਰ ਹੁਣ ਕਿਸਮਤ ਦੀ ਦੇਵੀ ਮੈਨੂੰ ਮੌਕਾ ਦੇਵੇਗੀ ਤਾਂ ਮੈਂ ਅਨੁਭਵ ਦੇ ਗਿਆਨ ਤੋਂ ਮਾਰਗਦਰਸ਼ਨ ਲਵਾਂਗਾ, ਨਾ ਕਿ ਜਵਾਨੀ ਦੀ ਅਨੁਸ਼ਾਸਨਹੀਣਤਾ ਤੋਂ। ਜੋ ਸਭ ਲੋਕ ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਸਭ ਦੇ ਫਾਇਦੇ ਲਈ ਮੈਂ ਦਸ ਸਾਲ ਪਹਿਲਾਂ ਆਪਣੇ ਪਿਤਾ ਵੱਲੋਂ ਮੈਨੂੰ ਦਿੱਤੀ ਤਖਤੀ ਤੇ ਲਿਖੇ ਸੋਨੇ ਦੇ ਉਹ ਪੰਜ ਨਿਯਮ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਸੋਨੇ ਦੇ ਪੰਜ ਨਿਯਮ। ਸੋਨਾ ਉਸ ਦੇ ਕੋਲ ਖੁਸ਼ੀ ਨਾਲ ਅਤੇ ਵਧੇਰੇ ਆਉਂਦਾ ਹੈ ਜੋ ਘੱਟੋ-ਘੱਟ ਇਸ ਦਾ ਦਸਵਾਂ ਹਿੱਸਾ ਆਪਣੇ ਅਤੇ ਆਪਣੇ ਪਰਿਵਾਰ ਦੀ ਜਾਇਦਾਦ ਬਣਾਉਣ ਲਈ ਨਿਵੇਸ਼ ਕਰਦਾ ਹੈ। ਸੋਨਾ ਆਪਣੇ ਉਸ ਸਮਝਦਾਰ ਮਾਲਕ ਲਈ ਮਿਹਨਤ ਨਾਲ ਕੰਮ ਕਰਦਾ ਹੈ ਜੋ ਉਸ ਨੂੰ ਫਾਇਦੇਮੰਦ ਜਗ੍ਹਾ ਤੇ ਨਿਵੇਸ਼ ਕਰਦਾ ਹੈ ਅਤੇ ਇਸ ਨੂੰ ਜਾਨਵਰਾਂ ਦੇ ਇੱਜੜਾਂ ਵਾਂਗ ਵਧਾਉਂਦਾ ਰਹਿੰਦਾ ਹੈ। ਸੋਨਾ ਉਸ ਸਮਝਦਾਰ ਮਾਲਕ ਕੋਲ ਸੁਰੱਖਿਅਤ ਰਹਿੰਦਾ ਹੈ ਜੋ ਇਸ ਨੂੰ ਅਨੁਭਵੀ ਅਤੇ ਸਿਆਣੇ ਬੰਦੇ ਦੀ ਸਲਾਹ ਨਾਲ ਨਿਵੇਸ਼ ਕਰਦਾ ਹੈ। ਸੋਨਾ ਉਸ ਇਨਸਾਨ ਕੋਲ ਕਦੇ ਵੀ ਸੁਰੱਖਿਅਤ ਨਹੀਂ ਰਹਿੰਦਾ ਜੋ ਇਸ ਨੂੰ ਅਜਿਹੇ ਵਪਾਰ ਜਾਂ ਮਕਸਦ ਲਈ ਨਿਵੇਸ਼ ਕਰਦਾ ਹੈ ਜਿਸ ਬਾਰੇ ਉਸ ਨੂੰ ਜਾਣਕਾਰੀ ਨਹੀਂ ਹੈ ਅਤੇ ਜਿੱਥੇ ਨਿਵੇਸ਼ ਕਰਨ ਤੋਂ ਅਨੁਭਵੀ ਲੋਕ ਰੋਕਦੇ ਹਨ। ਸੋਨਾ ਉਸ ਇਨਸਾਨ ਕੋਲ ਕਦੇ ਨਹੀਂ ਰਹਿੰਦਾ ਜੋ ਇਸ ਨੂੰ ਕਮਾਈ ਦੇ ਇਹਨਾਂ ਸਾਧਨਾਂ ਤੇ ਲਾਉਂਦਾ ਹੈ ਜੋ ਨਾਮੁਮਕਿਨ ਹਨ, ਜਾਂ ਜੋ ਧੋਖੇਬਾਜ਼ਾਂ ਤੇ ਫਰੇਬੀਆਂ ਦੀਆਂ ਗੱਲਾਂ ਵਿੱਚ ਆ ਜਾਂਦਾ ਹੈ, ਜਾਂ ਜੋ ਨਿਵੇਸ਼ ਕਰਨ ਲੱਗੇ ਆਪਣੀਆਂ ਅਨੁਭਵਹੀਣ ਅਤੇ ਖਿਆਲੀ ਇੱਛਾਵਾਂ ਵਿੱਚ ਯਕੀਨ ਰੱਖਦਾ ਹੈ। ਇਹ ਮੇਰੇ ਪਿਤਾ ਦੇ ਲਿਖੇ ਹੋਏ ਸੋਨੇ ਦੇ ਪੰਜ ਨਿਯਮ ਹਨ। ਮੈਨੂੰ ਲੱਗਦਾ ਹੈ ਕਿ ਇਹ ਸੋਨੇ ਤੋਂ ਵੀ ਵੱਧ ਕੀਮਤੀ ਹਨ, ਜੋ ਕਿ ਮੈਂ ਹੁਣ ਆਪਣੀ ਕਹਾਣੀ ਰਾਹੀਂ ਸਾਬਤ ਕਰਾਂਗਾ। ਉਸ ਨੇ ਮੁੜ ਕੇ ਆਪਣੇ ਪਿਤਾ ਵੱਲ ਵੇਖਿਆ। ਮੈਂ ਤੁਹਾਨੂੰ ਦੱਸਿਆ ਕਿ ਮੇਰੀ ਅਨੁਭਵਹੀਣਤਾ ਮੈਨੂੰ ਕਿਸ ਗਰੀਬੀ ਅਤੇ ਦੁੱਖ ਤੱਕ ਲੈ ਗਈ। ਹਾਲਾਂਕਿ ਦੁੱਖ ਨੇ ਕਦੇ ਨਾ ਕਦੇ ਮੁੱਕਣਾ ਹੀ ਹੁੰਦਾ ਹੈ। ਮੇਰੇ ਦੁੱਖਾਂ ਦਾ ਸਿਲਸਿਲਾ ਉਦੋਂ ਮੁੱਕਿਆ ਜਦੋਂ ਮੈਨੂੰ ਸ਼ਹਿਰ ਦੀ ਨਵੀਂ ਚਾਰਦੀਵਾਰੀ ਵਿੱਚ ਗੁਲਾਮਾਂ ਨੂੰ ਸੰਭਾਲਣ ਦਾ ਕੰਮ ਮਿਲ ਗਿਆ। ਸੋਨੇ ਦੇ ਪਹਿਲੇ ਨਿਯਮ ਤੋਂ ਸਿੱਖਦਿਆਂ ਮੈਂ ਇੱਕ ਤਾਂਬੇ ਦਾ ਸਿੱਕਾ ਬਚਾਇਆ। ਹਰ ਮਿਲਦੇ ਮੌਕੇ ਤੇ ਮੈਂ ਇੱਕ-ਇੱਕ ਤਾਂਬੇ ਦਾ ਸਿੱਕਾ ਜੋੜਦਾ ਰਿਹਾ, ਜਦੋਂ ਤੱਕ ਕਿ ਮੇਰੇ ਕੋਲ ਇੱਕ ਚਾਂਦੀ ਦਾ ਸਿੱਕਾ ਨਹੀਂ ਹੋ ਗਿਆ। ਇਹ ਬੜੀ ਸਹਿਜੇ-ਸਹਿਜੇ ਹੋਣ ਵਾਲੀ ਕਾਰਵਾਈ ਸੀ, ਕਿਉਂਕਿ ਮੈਨੂੰ ਜ਼ਿੰਦਗੀ ਗੁਜ਼ਾਰਨ ਲਈ ਵੀ ਖਰਚਾ ਚਾਹੀਦਾ ਹੁੰਦਾ ਸੀ। ਪਿਤਾ ਜੀ, ਮੈਂ ਮੰਨਦਾ ਹਾਂ ਕਿ ਮੈਂ ਬੜਾ ਘੱਟ ਖਰਚਾ ਕਰਦਾ ਰਿਹਾ, ਕਿਉਂਕਿ ਮੈਂ ਨਿਸ਼ਚਾ ਕੀਤਾ ਹੋਇਆ ਸੀ ਕਿ ਦਸ ਸਾਲਾਂ ਵਿੱਚ ਮੈਂ ਓਨਾ ਸੋਨਾ ਕਮਾਵਾਂਗਾ ਜੋ ਤੁਸੀਂ ਮੈਨੂੰ ਦਿੱਤਾ ਸੀ। ਇੱਕ ਦਿਨ ਗੁਲਾਮਾਂ ਦਾ ਮਾਲਕ, ਜਿਸ ਨਾਲ ਮੇਰੀ ਚੰਗੀ ਦੋਸਤੀ ਹੋ ਗਈ ਸੀ, ਮੈਨੂੰ ਕਹਿਣ ਲੱਗਾ, ਤੂੰ ਬਹੁਤ ਘੱਟ ਖਰਚਾ ਕਰਦਾ ਹੈ। ਕੀ ਤੇਰੇ ਕੋਲ ਸੋਨੇ ਦਾ ਕੋਈ ਸਿੱਕਾ ਪਿਆ ਹੈ ਜੋ ਤੂੰ ਕਿਤੇ ਨਿਵੇਸ਼ ਨਹੀਂ ਕੀਤਾ? ਹਾਂ, ਮੈਂ ਜਵਾਬ ਦਿੱਤਾ, ਮੈਂ ਚਾਹੁੰਦਾ ਹਾਂ ਕਿ ਮੈਂ ਓਨਾ ਸੋਨਾ ਕਮਾ ਸਕਾਂ ਜੋ ਮੇਰੇ ਪਿਤਾ ਨੇ ਮੈਨੂੰ ਦਿੱਤਾ ਸੀ ਅਤੇ ਜਿਸ ਨੂੰ ਮੈਂ ਗਵਾ ਬੈਠਾ ਸੀ। ਇਹ ਤੇਰੀ ਬਹੁਤ ਵਧੀਆ ਖੁਆਇਸ਼ ਹੈ, ਪਰ ਕੀ ਤੈਨੂੰ ਪਤਾ ਹੈ ਕਿ ਜੋ ਸੋਨਾ ਤੂੰ ਬਚਾਇਆ ਹੈ, ਇਹ ਤੇਰੇ ਲਈ ਹੋਰ ਸੋਨਾ ਵੀ ਕਮਾ ਸਕਦਾ ਹੈ? ਅਫਸੋਸ, ਇਸ ਬਾਰੇ ਮੇਰਾ ਅਨੁਭਵ ਖਰਾਬ ਰਿਹਾ ਅਤੇ ਜੋ ਸੋਨਾ ਮੇਰੇ ਪਿਤਾ ਨੇ ਮੈਨੂੰ ਦਿੱਤਾ ਸੀ, ਉਹ ਵੀ ਮੇਰੇ ਕੋਲ ਨਾ ਰਿਹਾ। ਹੁਣ ਮੈਨੂੰ ਡਰ ਹੈ ਕਿ ਮੇਰੇ ਨਾਲ ਫਿਰ ਦੁਬਾਰਾ ਅਜਿਹਾ ਹੋ ਸਕਦਾ ਹੈ। ਜੇ ਤੂੰ ਮੇਰੇ ਤੇ ਭਰੋਸਾ ਕਰੇ ਤਾਂ ਮੈਂ ਤੈਨੂੰ ਸੋਨੇ ਬਾਰੇ ਬੜਾ ਫਾਇਦੇਮੰਦ ਸਬਕ ਸਿਖਾ ਸਕਦਾ ਹਾਂ, ਉਸਨੇ ਜਵਾਬ ਦਿੱਤਾ। ਇੱਕ ਸਾਲ ਦੇ ਅੰਦਰ ਸ਼ਹਿਰ ਦੀ ਚਾਰਦੀਵਾਰੀ ਬਣ ਜਾਏਗੀ ਅਤੇ ਇਸ ਨੂੰ ਤਾਂਬੇ ਦੇ ਦਰਵਾਜ਼ੇ ਲਾਏ ਜਾਣਗੇ, ਤਾਂ ਕਿ ਬਾਹਰੀ ਹਮਲਾਵਰਾਂ ਦੇ ਹਮਲਿਆਂ ਤੋਂ ਸ਼ਹਿਰ ਨੂੰ ਬਚਾਇਆ ਜਾ ਸਕੇ। ਪੂਰੇ ਨਿਨਵੇ ਵਿੱਚ ਇੰਨਾ ਤਾਂਬਾ ਹੀ ਨਹੀਂ ਹੈ ਜੋ ਇਹਨਾਂ ਦਰਵਾਜ਼ਿਆਂ ਨੂੰ ਬਣਾਉਣ ਲਈ ਚਾਹੀਦਾ ਹੈ, ਅਤੇ ਰਾਜੇ ਨੇ ਵੀ ਅਜੇ ਇਸ ਬਾਰੇ ਕੁਝ ਨਹੀਂ ਸੋਚਿਆ। ਮੇਰੀ ਯੋਜਨਾ ਹੈ ਕਿ ਅਸੀਂ ਕੁਝ ਲੋਕ ਮਿਲ ਕੇ ਸੋਨਾ ਇਕੱਠਾ ਕਰਾਂਗੇ ਅਤੇ ਆਪਣਾ ਇੱਕ ਕਾਫਲਾ ਦੂਰ ਦਰਾਜ ਦੀਆਂ ਤਾਂਬੇ ਦੀਆਂ ਟੀਨਾਂ ਦੀਆਂ ਖਾਣਾਂ ਵਿੱਚ ਭੇਜਾਂਗੇ ਅਤੇ ਨਿਨਵੇ ਦੇ ਦਰਵਾਜ਼ਿਆਂ ਲਈ ਧਾਤ ਲੈ ਕੇ ਆਵਾਂਗੇ। ਜਦੋਂ ਰਾਜਾ ਦਰਵਾਜ਼ੇ ਬਣਾਉਣ ਲਈ ਹੁਕਮ ਕਰੇਗਾ ਤੇ ਸਿਰਫ ਅਸੀਂ ਹੀ ਹੋਵਾਂਗੇ ਜੋ ਇਹ ਦੇ ਸਕਾਂਗੇ, ਉਹ ਵੀ ਚੰਗੇ ਮੁੱਲ ਤੇ। ਜੇ ਰਾਜਾ ਸਾਡੇ ਕੋਲੋਂ ਨਾ ਵੀ ਖਰੀਦੇਗਾ ਤਾਂ ਵੀ ਸਾਡੇ ਕੋਲ ਧਾਤ ਹੋਵੇਗੀ ਜਿਸ ਨੂੰ ਅਸੀਂ ਮਹਿੰਗੇ ਮੁੱਲ ਤੇ ਵੇਚ ਸਕਾਂਗੇ। ਉਸ ਦੀ ਇਸ ਪੇਸ਼ਕਸ਼ ਵਿੱਚ ਮੈਨੂੰ ਇੱਕ ਅਜਿਹਾ ਮੌਕਾ ਦਿਖਿਆ ਜੋ ਤੀਏ ਨਿਯਮ ਨਾਲ ਜੁੜਿਆ ਹੋਇਆ ਸੀ। ਉਸ ਦੇ ਮੁਤਾਬਕ ਹੀ ਮੈਂ ਆਪਣੀ ਬੱਚਤ ਨੂੰ ਸਮਝਦਾਰ ਬੰਦੇ ਦੀ ਸਲਾਹ ਮੁਤਾਬਕ ਨਿਵੇਸ਼ ਕਰ ਰਿਹਾ ਸੀ ਅਤੇ ਇਸ ਵਾਰੀ ਮੈਨੂੰ ਪਛਤਾਵਾ ਵੀ ਨਹੀਂ ਹੋਇਆ। ਸਾਡੀ ਯੋਜਨਾ ਸਫਲ ਰਹੀ ਅਤੇ ਮੇਰਾ ਥੋੜ੍ਹਾ ਜਿਹਾ ਸੋਨਾ ਇਸ ਸੌਦੇ ਤੋਂ ਬਾਅਦ ਕਾਫੀ ਵੱਧ ਗਿਆ।
ਇਸੇ ਦੌਰਾਨ ਇਸ ਸਮੂਹ ਨੇ ਹੋਰ ਵੀ ਸੌਦਿਆਂ ਲਈ ਇੱਕ ਸਦੱਸ ਵਜੋਂ ਮੈਨੂੰ ਸ਼ਾਮਲ ਕਰ ਲਿਆ। ਇਹ ਲੋਕ ਸੋਨੇ ਦੇ ਨਿਵੇਸ਼ ਬਾਰੇ ਬੜਾ ਅਨੁਭਵ ਰੱਖਦੇ ਸਨ। ਉਹ ਕਿਸੇ ਵੀ ਯੋਜਨਾ 'ਤੇ ਕੰਮ ਕਰਨ ਤੋਂ ਪਹਿਲਾਂ ਬੜੀ ਗਹਿਰਾਈ ਨਾਲ ਉਸ ਬਾਰੇ ਵਿਚਾਰ ਵਟਾਂਦਰਾ ਕਰਦੇ ਸਨ। ਉਹ ਕਿਸੇ ਵੀ ਨਿਵੇਸ਼ ਵਿੱਚ ਆਪਣੇ ਮੂਲ ਨੂੰ ਪੂਰੀ ਤਰ੍ਹਾਂ ਬਚਾ ਕੇ ਰੱਖਦੇ ਸਨ ਅਤੇ ਨਿਵੇਸ਼ ਤੋਂ ਪੂਰੀ ਤਰ੍ਹਾਂ ਗੁਰੇਜ਼ ਕਰਦੇ ਸਨ ਜਿੱਥੇ ਉਹਨਾਂ ਦਾ ਮੂਲ ਵੀ ਵਾਪਸ ਨਾ ਆਏ। ਘੋੜਿਆਂ ਦੀ ਦੌੜ ਅਤੇ ਇਸ ਤਰ੍ਹਾਂ ਦੀਆਂ ਸਾਂਝੇਦਾਰੀਆਂ ਜੋ ਮੈਨੂੰ ਆਪਣੀ ਅਨੁਭਵਹੀਣਤਾ ਕਰਕੇ ਕੀਤੀਆਂ, ਉਹ ਕਦੇ ਵੀ ਨਾ ਭੁੱਲੀਆਂ। ਉਹ ਇੱਕਦਮ ਹੀ ਅਜਿਹੀਆਂ ਚੀਜ਼ਾਂ ਦੀਆਂ ਕਮੀਆਂ ਦੱਸ ਦਿੰਦੇ ਸਨ। ਇਹਨਾਂ ਲੋਕਾਂ ਨਾਲ ਜੁੜ ਕੇ ਮੈਂ ਆਪਣੇ ਸੋਨੇ ਨੂੰ ਸੁਰੱਖਿਅਤ ਅਤੇ ਫਾਇਦੇਮੰਦ ਤਰੀਕੇ ਨਾਲ ਨਿਵੇਸ਼ ਕਰਨਾ ਸਿੱਖ ਗਿਆ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਮੇਰਾ ਖਜ਼ਾਨਾ ਵੱਧਦਾ ਗਿਆ। ਮੈਂ ਸਿਰਫ ਉਹੀ ਨਹੀਂ ਕਮਾਇਆ ਜੋ ਮੈਂ ਗਵਾ ਲਿਆ ਸੀ, ਬਲਕਿ ਉਸ ਤੋਂ ਕਿਤੇ ਵੱਧ ਕੇ ਕਮਾਇਆ। ਮੇਰੇ ਬਦਕਿਸਮਤੀ, ਮੇਰੀਆਂ ਕੋਸ਼ਿਸ਼ਾਂ ਅਤੇ ਮੇਰੀਆਂ ਸਫਲਤਾਵਾਂ ਵਿੱਚ ਅਨੇਕਾਂ ਵਾਰ ਸੋਨੇ ਦੇ ਇਹ ਪੰਜ ਨਿਯਮ ਪਰਖੇ ਗਏ ਅਤੇ ਪਿਤਾ ਜੀ, ਹਰ ਵਾਰੀ ਇਹ ਸਹੀ ਸਾਬਤ ਹੋਏ। ਜਿਸ ਇਨਸਾਨ ਨੂੰ ਇਹਨਾਂ ਪੰਜਾਂ ਨਿਯਮਾਂ ਦੀ ਜਾਣਕਾਰੀ ਨਹੀਂ, ਜਾਂ ਤੇ ਉਹ ਸੋਨਾ ਕਮਾ ਨਹੀਂ ਸਕਦਾ, ਜੇ ਕਮਾਏਗਾ ਵੀ ਤਾਂ ਗਵਾ ਲਵੇਗਾ। ਪਰ ਜੋ ਇਨਸਾਨ ਇਹਨਾਂ ਨੂੰ ਜਾਣਦਾ ਹੈ, ਉਹ ਸੋਨਾ ਕਮਾ ਵੀ ਲਵੇਗਾ ਅਤੇ ਉਹ ਸੋਨਾ ਉਸ ਦਾ ਗੁਲਾਮ ਬਣ ਕੇ ਉਸ ਦੇ ਲਈ ਕੰਮ ਕਰੇਗਾ। ਨੌਮਾਸੀਰ ਨੇ ਬੋਲਣਾ ਬੰਦ ਕੀਤਾ ਅਤੇ ਇੱਕ ਗੁਲਾਮ ਨੂੰ ਪਿੱਛੇ ਕਮਰੇ ਵਿੱਚ ਲੈ ਗਿਆ। ਉਹ ਗੁਲਾਮ ਇੱਕ ਤੋਂ ਬਾਅਦ ਇੱਕ ਤਿੰਨ ਚਮੜੇ ਦੇ ਬੈਗ ਲੈ ਕੇ ਆਇਆ। ਉਹਨਾਂ ਵਿੱਚੋਂ ਇੱਕ ਝੋਲਾ ਨੌਮਾਸੀਰ ਨੇ ਆਪਣੇ ਪਿਤਾ ਅੱਗੇ ਰੱਖਿਆ ਅਤੇ ਦੁਬਾਰਾ ਬੋਲਣਾ ਸ਼ੁਰੂ ਕੀਤਾ। ਤੁਸੀਂ ਮੈਨੂੰ ਬੇਬੀਲੋਨ ਦੇ ਸੋਨੇ ਦਾ ਭਰਿਆ ਇੱਕ ਝੋਲਾ ਦਿੱਤਾ। ਇਸ ਦੇ ਬਦਲੇ ਮੈਂ ਤੁਹਾਨੂੰ ਨਿਨਵੇ ਦੇ ਸੋਨੇ ਦਾ ਓਨਾ ਹੀ ਭਰਿਆ ਝੋਲਾ ਵਾਪਸ ਦੇ ਰਿਹਾ ਹਾਂ। ਇੱਕ ਬਰਾਬਰੀ ਦਾ ਸੌਦਾ ਜਿਸ ਤੋਂ ਸਭ ਸਹਿਮਤ ਹੋਣਗੇ। ਤੁਸੀਂ ਮੈਨੂੰ ਇੱਕ ਤਖਤੀ ਦਿੱਤੀ ਸੀ ਜਿਸ 'ਤੇ ਸੋਨੇ ਦੇ ਪੰਜ ਨਿਯਮ ਲਿਖੇ ਹੋਏ ਸਨ। ਇਸ ਦੇ ਬਦਲੇ ਮੈਂ ਤੁਹਾਨੂੰ ਸੋਨੇ ਦੇ ਭਰੇ ਇਹ ਦੋ ਝੋਲੇ ਵਾਪਸ ਦੇ ਰਿਹਾ ਹਾਂ। ਇਹ ਕਹਿ ਕੇ ਉਸਨੇ ਗੁਲਾਮ ਕੋਲੋਂ ਸੋਨੇ ਦੇ ਭਰੇ ਦੋ ਝੋਲੇ ਫੜੇ ਅਤੇ ਉਹਨਾਂ ਨੂੰ ਆਪਣੇ ਪਿਤਾ ਦੇ ਸਾਹਮਣੇ ਫਰਸ਼ 'ਤੇ ਰੱਖ ਦਿੱਤਾ। ਪਿਤਾ ਜੀ, ਇਸ ਤੋਂ ਮੈਂ ਇਹ ਸਾਬਤ ਕਰ ਰਿਹਾ ਹਾਂ ਕਿ ਗਿਆਨ ਦਾ ਮੁੱਲ ਸੋਨੇ ਤੋਂ ਵੱਧ ਹੈ, ਪਰ ਗਿਆਨ ਦੀ ਕੀਮਤ ਸੋਨੇ ਨਾਲ ਕੌਣ ਨਾਪ ਸਕਦਾ ਹੈ? ਬਿਨਾਂ ਗਿਆਨ ਦੇ ਜਿਨ੍ਹਾਂ ਕੋਲ ਸੋਨਾ ਹੈ, ਉਹ ਇਸ ਨੂੰ ਗਵਾ ਲੈਂਦੇ ਹਨ। ਗਿਆਨ ਹੋਵੇ ਤਾਂ ਉਹ ਵੀ ਸੋਨਾ ਕਮਾ ਲੈਂਦੇ ਹਨ ਜਿਨ੍ਹਾਂ ਕੋਲ ਸੋਨਾ ਬਿਲਕੁਲ ਵੀ ਨਾ ਹੋਵੇ। ਸੋਨੇ ਦੇ ਇਹ ਤਿੰਨ ਝੋਲੇ ਇਹੀ ਸਾਬਤ ਕਰਦੇ ਹਨ। ਮੈਨੂੰ ਤੁਹਾਡੇ ਸਾਹਮਣੇ ਖੜੇ ਹੋ ਕੇ ਤੁਹਾਨੂੰ ਇਹ ਕਹਿੰਦਿਆਂ ਬਹੁਤ ਹੀ ਸੰਤੁਸ਼ਟੀ ਮਿਲ ਰਹੀ ਹੈ ਕਿ ਤੁਹਾਡੇ ਗਿਆਨ ਕਰਕੇ ਮੈਂ ਅਮੀਰ ਅਤੇ ਇੱਜ਼ਤਦਾਰ ਇਨਸਾਨ ਬਣ ਸਕਿਆ ਹਾਂ। ਪਿਤਾ ਨੇ ਬੜੇ ਹੀ ਪਿਆਰ ਨਾਲ ਆਪਣਾ ਹੱਥ ਨੌਮਾਸੀਰ ਦੇ ਸਿਰ ਤੇ ਰੱਖਿਆ। ਤੂੰ ਬਹੁਤ ਹੀ ਵਧੀਆ ਤਰ੍ਹਾਂ ਆਪਣਾ ਸਬਕ ਸਿੱਖੇ ਅਤੇ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇੱਕ ਅਜਿਹਾ ਪੁੱਤਰ ਮਿਲਿਆ ਜੋ ਮੇਰੀ ਦੌਲਤ ਦੀ ਜ਼ਿੰਮੇਵਾਰੀ ਲੈ ਸਕਦਾ ਹੈ। ਕਲਵਾਬ ਨੇ ਕਹਾਣੀ ਪੂਰੀ ਕੀਤੀ ਅਤੇ ਧਿਆਨ ਨਾਲ ਸਰੋਤਿਆਂ ਵੱਲ ਵੇਖਿਆ। ਨੌਮਾਸੀਰ ਦੀ ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਉਸਨੇ ਪੁੱਛਿਆ। ਤੁਹਾਡੇ ਵਿੱਚੋਂ ਕੌਣ ਆਪਣੇ ਪਿਤਾ ਜਾਂ ਆਪਣੀ ਪਤਨੀ ਦੇ ਪਿਤਾ ਕੋਲ ਜਾ ਕੇ ਆਪਣੀ ਆਮਦਨ ਦੀ ਵਰਤੋਂ ਬਾਰੇ ਹਿਸਾਬ ਦੇ ਸਕਦਾ ਹੈ?
ਇਹ ਸਤਿਕਾਰਯੋਗ ਲੋਕ ਤੁਹਾਡੇ ਤੋਂ ਕੀ ਸੁਣਨ ਦੀ ਉਮੀਦ ਕਰ ਰਹੇ ਹੋਣਗੇ? ਮੈਂ ਬਹੁਤ ਘੁੰਮਿਆ, ਬਹੁਤ ਸਿੱਖਿਆ, ਬਹੁਤ ਮਿਹਨਤ ਕੀਤੀ ਅਤੇ ਬਹੁਤ ਕਮਾਇਆ, ਪਰ ਅਫਸੋਸ, ਮੇਰੇ ਕੋਲ ਸੋਨਾ ਬਹੁਤ ਘੱਟ ਹੈ। ਮੈਂ ਕੁਝ ਸੋਨਾ ਸਮਝਦਾਰੀ ਨਾਲ ਖਰਚਿਆ, ਕੁਝ ਬੇਵਕੂਫੀ ਨਾਲ ਖਰਚਿਆ ਅਤੇ ਕੁਝ ਨਾਸਮਝੀ ਵਿੱਚ ਗਵਾ ਲਿਆ। ਕੀ ਤੁਹਾਨੂੰ ਅਜੇ ਵੀ ਲੱਗਦਾ ਹੈ ਕਿ ਕਿਸਮਤ ਦੇ ਕਰਕੇ ਕੁਝ ਲੋਕਾਂ ਕੋਲ ਵੱਧ ਸੋਨਾ ਹੈ ਅਤੇ ਕੁਝ ਲੋਕਾਂ ਕੋਲ ਬਿਲਕੁਲ ਵੀ ਨਹੀਂ? ਜੇਕਰ ਹਾਂ, ਤਾਂ ਤੁਸੀਂ ਗਲਤ ਹੋ। ਜਿਨ੍ਹਾਂ ਨੂੰ ਸੋਨੇ ਦੇ ਇਹਨਾਂ ਪੰਜ ਨਿਯਮਾਂ ਦਾ ਗਿਆਨ ਹੁੰਦਾ ਹੈ, ਉਹ ਇਹਨਾਂ ਦਾ ਪਾਲਣ ਕਰਦੇ ਹਨ। ਉਹਨਾਂ ਕੋਲ ਬਹੁਤ ਸੋਨਾ ਹੁੰਦਾ ਹੈ, ਕਿਉਂਕਿ ਮੈਂ ਇਹ ਨਿਯਮ ਜਵਾਨੀ ਵੇਲੇ ਸਿੱਖੇ ਅਤੇ ਇਹਨਾਂ ਦਾ ਪਾਲਣ ਕੀਤਾ। ਮੈਂ ਇੱਕ ਅਮੀਰ ਵਪਾਰੀ ਬਣ ਗਿਆ। ਮੈਂ ਇਹ ਦੌਲਤ ਕਿਸੇ ਜਾਦੂ ਨਾਲ ਨਹੀਂ ਕਮਾਈ। ਜੋ ਦੌਲਤ ਆਸਾਨੀ ਨਾਲ ਆਉਂਦੀ ਹੈ, ਉਹ ਆਸਾਨੀ ਨਾਲ ਚਲੇ ਵੀ ਜਾਂਦੀ ਹੈ। ਉਹ ਦੌਲਤ ਜੋ ਆਪਣੇ ਮਾਲਕ ਨੂੰ ਆਨੰਦ ਅਤੇ ਸੰਤੁਸ਼ਟੀ ਦਿੰਦੀ ਹੈ, ਹੌਲੀ-ਹੌਲੀ ਆਉਂਦੀ ਹੈ, ਕਿਉਂਕਿ ਇਹ ਗਿਆਨ ਅਤੇ ਪੱਕੇ ਇਰਾਦੇ ਨਾਲ ਆਉਂਦੀ ਹੈ। ਦੌਲਤ ਕਮਾਉਣਾ ਇੱਕ ਵਿਚਾਰਸ਼ੀਲ ਬੰਦੇ ਤੇ ਥੋੜ੍ਹਾ ਭਾਰ ਪਾਉਣਾ ਜ਼ਰੂਰ ਹੈ, ਪਰ ਇਸ ਭਾਰ ਨੂੰ ਸਾਲ ਦਰ ਸਾਲ ਚੁੱਕ ਕੇ ਬੰਦਾ ਆਪਣਾ ਨਿਸ਼ਾਨਾ ਪੂਰਾ ਕਰ ਲੈਂਦਾ ਹੈ। ਜੋ ਵੀ ਸੋਨੇ ਦੇ ਇਹਨਾਂ ਪੰਜ ਨਿਯਮਾਂ ਨੂੰ ਮੰਨਦਾ ਹੈ, ਇਹ ਉਹਨਾਂ ਨੂੰ ਚੰਗਾ ਇਨਾਮ ਦਿੰਦੇ ਹਨ। ਇਹਨਾਂ ਵਿੱਚੋਂ ਹਰ ਨਿਯਮ ਦੇ ਅਰਥ ਬੜੇ ਡੂੰਘੇ ਹਨ। ਜੇਕਰ ਤੁਸੀਂ ਇਹਨਾਂ ਨੂੰ ਮੇਰੀ ਕਹਾਣੀ ਤੋਂ ਨਹੀਂ ਸਮਝ ਸਕੇ, ਤੇ ਮੈਂ ਤੁਹਾਨੂੰ ਦੁਹਰਾਉਂਦਾ ਹਾਂ। ਮੈਂ ਇਹਨਾਂ ਨਿਯਮਾਂ ਨੂੰ ਦਿਲੋਂ ਸਮਝਦਾ ਹਾਂ, ਕਿਉਂਕਿ ਆਪਣੀ ਜਵਾਨੀ ਵੇਲੇ ਮੈਂ ਇਹਨਾਂ ਦਾ ਮਹੱਤਵ ਵੇਖਿਆ ਅਤੇ ਮੈਂ ਉਦੋਂ ਤੱਕ ਸੰਤੁਸ਼ਟ ਨਹੀਂ ਸੀ ਹੋਇਆ ਜਦੋਂ ਤੱਕ ਇਹਨਾਂ ਨੂੰ ਪੂਰੀ ਡੂੰਘਾਈ ਨਾਲ ਸਮਝ ਨਹੀਂ ਸੀ ਲਿਆ। ਸੋਨੇ ਦਾ ਪਹਿਲਾ ਨਿਯਮ: ਸੋਨਾ ਉਸ ਦੇ ਕੋਲ ਖੁਸ਼ੀ ਨਾਲ ਅਤੇ ਵਧੇਰੇ ਆਉਂਦਾ ਹੈ ਜੋ ਘੱਟੋ-ਘੱਟ ਇਸ ਦਾ ਦਸਵਾਂ ਹਿੱਸਾ ਆਪਣੇ ਅਤੇ ਆਪਣੇ ਪਰਿਵਾਰ ਦੀ ਜਾਇਦਾਦ ਬਣਾਉਣ ਵਾਸਤੇ ਨਿਵੇਸ਼ ਕਰਦਾ ਹੈ। ਜੋ ਵੀ ਇਨਸਾਨ ਆਪਣੀ ਕਮਾਈ ਦਾ ਦਸਵਾਂ ਹਿੱਸਾ ਲਗਾਤਾਰ ਬਚਾਏਗਾ ਅਤੇ ਇਸ ਨੂੰ ਸਮਝਦਾਰੀ ਨਾਲ ਨਿਵੇਸ਼ ਕਰੇਗਾ, ਉਹ ਜ਼ਰੂਰ ਆਪਣੇ ਲਈ ਜਾਇਦਾਦ ਬਣਾ ਲਵੇਗਾ ਜੋ ਉਸ ਨੂੰ ਭਵਿੱਖ ਵਾਸਤੇ ਆਮਦਨ ਦੇਵੇਗੀ ਅਤੇ ਜੇ ਕਿਤੇ ਉਸ ਦੀ ਮੌਤ ਹੋ ਜਾਵੇ ਤਾਂ ਪਰਿਵਾਰ ਵਾਸਤੇ ਸੁਰੱਖਿਆ ਦੇਵੇਗੀ। ਇਹ ਨਿਯਮ ਦੱਸਦਾ ਹੈ ਕਿ ਸੋਨਾ ਅਜਿਹੇ ਲੋਕਾਂ ਕੋਲ ਜ਼ਰੂਰ ਆਉਂਦਾ ਹੈ। ਮੈਂ ਇਸ ਗੱਲ ਨੂੰ ਆਪਣੀ ਜ਼ਿੰਦਗੀ ਰਾਹੀਂ ਸਾਬਤ ਕਰ ਸਕਦਾ ਹਾਂ। ਜਿੰਨਾ ਜ਼ਿਆਦਾ ਸੋਨਾ ਮੈਂ ਜਮ੍ਹਾਂ ਕਰਦਾ ਹਾਂ, ਇਹ ਉਨੀ ਹੀ ਤੇਜ਼ੀ ਨਾਲ ਅਤੇ ਵਧੇਰਾ ਮੇਰੇ ਕੋਲ ਆਉਂਦਾ ਹੈ। ਜੋ ਸੋਨਾ ਮੈਂ ਬਚਾਉਂਦਾ ਹਾਂ, ਉਹ ਮੇਰੇ ਲਈ ਹੋਰ ਕਮਾਉਂਦਾ ਹੈ। ਤੁਹਾਡਾ ਸੋਨਾ ਵੀ ਕਮਾਏਗਾ ਅਤੇ ਇਸ ਦੀ ਕਮਾਈ ਤੋਂ ਹੋਰ ਵੀ ਕਮਾਈ ਹੋਵੇਗੀ। ਇਹੀ ਪਹਿਲਾ ਨਿਯਮ ਹੈ। ਸੋਨੇ ਦਾ ਦੂਜਾ ਨਿਯਮ: ਸੋਨਾ ਆਪਣੇ ਉਸ ਸਮਝਦਾਰ ਮਾਲਕ ਲਈ ਮਿਹਨਤ ਨਾਲ ਕੰਮ ਕਰਦਾ ਹੈ ਜੋ ਉਸ ਨੂੰ ਫਾਇਦੇਮੰਦ ਜਗ੍ਹਾ ਤੇ ਨਿਵੇਸ਼ ਕਰਦਾ ਹੈ ਅਤੇ ਇਸ ਨੂੰ ਜਾਨਵਰਾਂ ਦੇ ਇੱਜੜ ਵਾਂਗ ਵਧਾਉਂਦਾ ਰਹਿੰਦਾ ਹੈ। ਸੋਨਾ ਬੇਸ਼ੱਕ ਦਿਲੋਂ ਕੰਮ ਕਰਦਾ ਹੈ। ਜਦੋਂ ਵੀ ਮੌਕਾ ਮਿਲੇ, ਇਹ ਖੁਦ ਨੂੰ ਕਈ ਗੁਣਾ ਵਧਾਉਣ ਲਈ ਕਾਹਲਾ ਰਹਿੰਦਾ ਹੈ। ਜਿਸ ਵੀ ਇਨਸਾਨ ਕੋਲ ਸੋਨਾ ਜਮ੍ਹਾਂ ਪਿਆ ਹੁੰਦਾ ਹੈ, ਉਹਦੇ ਕੋਲ ਇਸ ਤੋਂ ਮੁਨਾਫਾ ਲੈਣ ਦੇ ਮੌਕੇ ਜ਼ਰੂਰ ਆਉਂਦੇ ਹਨ। ਜਿਵੇਂ-ਜਿਵੇਂ ਸਮਾਂ ਬੀਤਦਾ ਹੈ, ਇਹ ਬੜੀ ਤੇਜ਼ੀ ਨਾਲ ਵਧਦਾ ਜਾਂਦਾ ਹੈ। ਸੋਨੇ ਦਾ ਤੀਜਾ ਨਿਯਮ: ਸੋਨਾ ਉਸ ਸਮਝਦਾਰ ਮਾਲਕ ਕੋਲ ਸੁਰੱਖਿਅਤ ਰਹਿੰਦਾ ਹੈ ਜੋ ਇਸ ਨੂੰ ਅਨੁਭਵੀ ਅਤੇ ਸਿਆਣੇ ਬੰਦਿਆਂ ਦੀ ਸਲਾਹ ਨਾਲ ਨਿਵੇਸ਼ ਕਰਦਾ ਹੈ। ਸੋਨਾ ਆਪਣੇ ਸਮਝਦਾਰ ਮਾਲਕ ਦੇ ਕੋਲ ਰਹਿੰਦਾ ਹੈ ਅਤੇ ਬੇਸਮਝ ਮਾਲਕ ਕੋਲੋਂ ਦੂਰ ਭੱਜ ਜਾਂਦਾ ਹੈ। ਜੋ ਇਨਸਾਨ ਸੋਨੇ ਦੇ ਨਿਵੇਸ਼ ਵਿੱਚ ਅਨੁਭਵੀ ਬੰਦਿਆਂ ਕੋਲੋਂ ਸਲਾਹ ਲੈਂਦੇ ਹਨ, ਛੇਤੀ ਹੀ ਸਿੱਖ ਜਾਂਦੇ ਹਨ ਕਿ ਸੋਨੇ ਨੂੰ ਬਰਬਾਦ ਨਾ ਕਰਕੇ ਇਸ ਨੂੰ ਸੁਰੱਖਿਅਤ ਰੱਖਿਆ ਜਾਵੇ ਅਤੇ ਵਧਾਇਆ ਜਾਵੇ। ਸੋਨੇ ਦਾ ਚੌਥਾ ਨਿਯਮ, ਸੋਨਾ ਉਸ ਇਨਸਾਨ ਕੋਲ ਕਦੇ ਵੀ ਸੁਰੱਖਿਅਤ ਨਹੀਂ ਰਹਿੰਦਾ ਜੋ ਇਸ ਨੂੰ ਅਜਿਹੇ ਵਪਾਰ ਜਾਂ ਮਕਸਦ ਲਈ ਨਿਵੇਸ਼ ਕਰਦਾ ਹੈ ਜਿਸ ਬਾਰੇ ਉਸ ਨੂੰ ਜਾਣਕਾਰੀ ਨਹੀਂ ਹੈ ਜਾਂ ਜਿੱਥੇ ਨਿਵੇਸ਼ ਕਰਨ ਤੋਂ ਅਨੁਭਵੀ ਲੋਕ ਰੋਕਦੇ ਹਨ। ਜਿਸ ਇਨਸਾਨ ਕੋਲ ਸੋਨਾ ਹੁੰਦਾ ਹੈ ਪਰ ਉਹ ਇਸ ਦੀ ਵਰਤੋਂ ਕਰਨਾ ਨਹੀਂ ਜਾਣਦਾ, ਉਹ ਇਸ ਨੂੰ ਕਈ ਅਜਿਹੀਆਂ ਥਾਵਾਂ 'ਤੇ ਨਿਵੇਸ਼ ਕਰਦਾ ਹੈ ਜੋ ਵੇਖਣ ਨੂੰ ਫਾਇਦੇਮੰਦ ਲੱਗਦੀਆਂ ਹਨ। ਕਈ ਵਾਰੀ ਇਹ ਨਿਵੇਸ਼ ਖਤਰੇ ਨਾਲ ਭਰੇ ਹੋਏ ਹੁੰਦੇ ਹਨ। ਕੋਈ ਵੀ ਸਮਝਦਾਰ ਬੰਦਾ ਜੇ ਇਹਨਾਂ ਨੂੰ ਧਿਆਨ ਨਾਲ ਵੇਖੇ ਤੇ ਉਸ ਨੂੰ ਮੁਨਾਫੇ ਦੀ ਉਮੀਦ ਬਹੁਤ ਘੱਟ ਲੱਗਦੀ ਹੈ। ਇਸ ਲਈ ਸੋਨੇ ਦਾ ਅਨੁਭਵਹੀਣ ਮਾਲਕ ਜੋ ਆਪਣੀ ਬੁੱਧੀ 'ਤੇ ਯਕੀਨ ਕਰਦਾ ਹੈ ਅਤੇ ਉਸ ਵਪਾਰ ਜਾਂ ਚੀਜ਼ 'ਤੇ ਨਿਵੇਸ਼ ਕਰਦਾ ਹੈ ਜਿਸ ਬਾਰੇ ਉਸ ਨੂੰ ਜਾਣਕਾਰੀ ਨਹੀਂ ਹੈ, ਅਕਸਰ ਉਸ ਦੇ ਫੈਸਲੇ ਗਲਤ ਸਾਬਤ ਹੁੰਦੇ ਹਨ। ਇਸ ਅਨੁਭਵਹੀਣਤਾ ਦਾ ਖਮਿਆਜਾ ਉਸ ਨੂੰ ਆਪਣਾ ਸੋਨਾ ਗਵਾ ਕੇ ਭੁਗਤਣਾ ਪੈਂਦਾ ਹੈ। ਉਹ ਇਨਸਾਨ ਸਮਝਦਾਰ ਹੈ ਜੋ ਆਪਣੇ ਸੋਨੇ ਨੂੰ ਸੋਨੇ ਦੀ ਵਰਤੋਂ ਦੇ ਅਨੁਭਵੀ ਅਤੇ ਹੁਨਰਮੰਦ ਲੋਕਾਂ ਦੀ ਸਲਾਹ ਨਾਲ ਨਿਵੇਸ਼ ਕਰੇ। ਸੋਨੇ ਦਾ ਪੰਜਵਾਂ ਨਿਯਮ, ਸੋਨਾ ਉਸ ਇਨਸਾਨ ਕੋਲ ਕਦੇ ਨਹੀਂ ਰਹਿੰਦਾ ਜੋ ਇਸ ਨੂੰ ਕਮਾਈ ਦੇ ਇਹਨਾਂ ਸਾਧਨਾਂ 'ਤੇ ਲਾਉਂਦਾ ਹੈ ਜੋ ਨਾਮੁਮਕਿਨ ਹਨ, ਜਾਂ ਜੋ ਧੋਖੇਬਾਜ਼ ਅਤੇ ਫਰੇਬੀਆਂ ਦੀਆਂ ਗੱਲਾਂ ਵਿੱਚ ਆ ਜਾਂਦਾ ਹੈ, ਜਾਂ ਜੋ ਨਿਵੇਸ਼ ਕਰਨ ਲੱਗੇ ਆਪਣੀਆਂ ਅਨੁਭਵਹੀਣ ਅਤੇ ਖਿਆਲੀ ਇੱਛਾਵਾਂ ਵਿੱਚ ਯਕੀਨ ਰੱਖਦਾ ਹੈ। ਸੋਨੇ ਦੇ ਨਵੇਂ ਮਾਲਕਾਂ ਕੋਲ ਅਕਸਰ ਰੋਮਾਂਚਕ ਕਹਾਣੀਆਂ ਵਰਗੇ ਖਿਆਲੀ ਮੌਕੇ ਆਉਂਦੇ ਹਨ। ਉਹਨਾਂ ਨੂੰ ਵੇਖ ਕੇ ਅਜਿਹਾ ਲੱਗਦਾ ਹੈ ਕਿ ਇਹ ਕਿਸੇ ਜਾਦੂਈ ਸ਼ਕਤੀ ਨਾਲ ਨਾਮੁਮਕਿਨ ਲੱਗਣ ਵਾਲੀ ਕਮਾਈ ਕਰਕੇ ਦੇਵੇਗਾ। ਪਰ ਜੇਕਰ ਤੁਸੀਂ ਸਮਝਦਾਰ ਲੋਕਾਂ ਨੂੰ ਵੇਖੋ ਤਾਂ ਉਹ ਇਹਨਾਂ ਛੇਤੀ ਅਮੀਰ ਕਰਨ ਵਾਲੀਆਂ ਯੋਜਨਾਵਾਂ ਦੇ ਪਿੱਛੇ ਵੱਡੇ ਖਤਰਿਆਂ ਨੂੰ ਜਾਣਦੇ ਹਨ। ਨਿਨਵੇ ਦੇ ਅਮੀਰ ਲੋਕਾਂ ਵੱਲ ਵੇਖੋ ਜੋ ਆਪਣੇ ਮੂਲਧਨ ਨੂੰ ਹਮੇਸ਼ਾ ਬਚਾ ਕੇ ਰੱਖਦੇ ਹਨ ਅਤੇ ਇਸ ਨੂੰ ਕਿਤੇ ਵਿਅਰਥ ਨਿਵੇਸ਼ ਨਹੀਂ ਕਰਦੇ। ਮੇਰੀ ਸੋਨੇ ਦੇ ਪੰਜ ਨਿਯਮਾਂ ਦੀ ਕਹਾਣੀ ਇੱਥੇ ਹੀ ਮੁੱਕਦੀ ਹੈ। ਇਹ ਕਹਾਣੀ ਤੁਹਾਨੂੰ ਦੱਸਦੇ ਹੋਏ ਮੈਂ ਤੁਹਾਡੇ ਨਾਲ ਆਪਣੀ ਸਫਲਤਾ ਦੇ ਰਹੱਸ ਵੀ ਸਾਂਝੇ ਕੀਤੇ ਹਨ। ਫਿਰ ਵੀ ਇਹ ਰਹੱਸ ਨਹੀਂ ਹਨ, ਬਲਕਿ ਉਹ ਸੱਚ ਹਨ ਜੋ ਉਸ ਹਰ ਇਨਸਾਨ ਨੂੰ ਪਹਿਲਾਂ ਸਿੱਖਣੇ ਅਤੇ ਪਾਲਣ ਕਰਨੇ ਚਾਹੀਦੇ ਹਨ ਜੋ ਉਸ ਭੀੜ ਤੋਂ ਵੱਖ ਹੋਣਾ ਚਾਹੁੰਦਾ ਹੈ ਜੋ ਜੰਗਲੀ ਕੁੱਤਿਆਂ ਵਾਂਗ ਹੀ ਹਰ ਰੋਜ਼ ਅਗਲੇ ਦਿਨ ਦੇ ਭੋਜਨ ਦੀ ਚਿੰਤਾ ਕਰਦੇ ਹਨ। ਕੱਲ੍ਹ ਅਸੀਂ ਬੇਬੀਲੋਨ ਵਿੱਚ ਪਹੁੰਚਾਂਗੇ। ਬੇਲ ਦੇ ਮੰਦਰ ਉੱਤੇ ਬਲ ਰਹੀ ਉਸ ਅੱਗ ਨੂੰ ਵੇਖੋ। ਅਸੀਂ ਇਸ ਸੁਨਹਿਰੀ ਸ਼ਹਿਰ ਨੂੰ ਵੇਖ ਸਕਦੇ ਹਾਂ। ਕੱਲ੍ਹ ਤੁਹਾਡੇ ਵਿੱਚੋਂ ਹਰ ਇਨਸਾਨ ਕੋਲ ਸੋਨਾ ਹੋਵੇਗਾ, ਤੁਹਾਡੀ ਆਪਣੀ ਮਿਹਨਤ ਨਾਲ ਕਮਾਇਆ ਹੋਇਆ ਸੋਨਾ। ਅੱਜ ਤੋਂ ਦਸ ਸਾਲ ਬਾਅਦ ਤੁਸੀਂ ਆਪਣੇ ਸੋਨੇ ਬਾਰੇ ਕੀ ਦੱਸ ਸਕੋਗੇ? ਜੇਕਰ ਤੁਹਾਡੇ ਵਿੱਚੋਂ ਕੋਈ ਹੈ ਜੋ ਨੌਵਾਂ ਸਿਰ ਵਾਂਗ ਆਪਣੇ ਸੋਨੇ ਦਾ ਇੱਕ ਹਿੱਸਾ ਦੌਲਤ ਕਮਾਉਣ ਲਈ ਵਰਤੇਗਾ ਅਤੇ ਅਰਕਦ ਦੇ ਦੱਸੇ ਗਿਆਨ ਭਾਵ ਸੋਨੇ ਦੇ ਪੰਜ ਨਿਯਮਾਂ ਦੇ ਮੁਤਾਬਕ ਚੱਲੇਗਾ, ਜ਼ਰੂਰ ਦਸ ਸਾਲਾਂ ਬਾਅਦ ਅਰਕਦ ਦੇ ਪੁੱਤਰ ਵਾਂਗ ਹੀ ਅਮੀਰ ਅਤੇ ਇੱਜ਼ਤਦਾਰ ਇਨਸਾਨ ਬਣੇਗਾ।
ਸਾਡੇ ਸਮਝਦਾਰੀ ਵਾਲੇ ਕੰਮ ਜ਼ਿੰਦਗੀ ਵਿੱਚ ਸਾਡੀ ਮਦਦ ਕਰਦੇ ਹਨ ਅਤੇ ਸਾਨੂੰ ਸੁੱਖ ਦਿੰਦੇ ਹਨ। ਇਸੇ ਤਰ੍ਹਾਂ ਸਾਡੇ ਬੇਵਕੂਫੀ ਵਾਲੇ ਕੰਮ ਸਾਨੂੰ ਮੁਸੀਬਤਾਂ 'ਚ ਪਾਉਂਦੇ ਹਨ ਅਤੇ ਦੁੱਖ ਦਿੰਦੇ ਹਨ। ਅਫਸੋਸ, ਉਹਨਾਂ ਨੂੰ ਭੁੱਲਿਆ ਨਹੀਂ ਜਾ ਸਕਦਾ। ਸਭ ਤੋਂ ਵੱਧ ਤਕਲੀਫ ਉਹਨਾਂ ਮੌਕਿਆਂ ਦੀਆਂ ਯਾਦਾਂ ਦਿੰਦੀਆਂ ਹਨ ਜੋ ਸਾਡੇ ਤੱਕ ਆਏ ਜ਼ਰੂਰ, ਪਰ ਅਸੀਂ ਉਹਨਾਂ ਦਾ ਫਾਇਦਾ ਨਹੀਂ ਚੁੱਕ ਸਕੇ। ਬੇਬੀਲੋਨ ਦੇ ਖਜ਼ਾਨੇ ਭਰੇ ਹੋਏ ਹਨ, ਇੰਨੇ ਭਰੇ ਹੋਏ ਹਨ ਕਿ ਕੋਈ ਵੀ ਇਨਸਾਨ ਇਹਨਾਂ ਦੀ ਕੀਮਤ ਸੋਨੇ ਵਿੱਚ ਨਹੀਂ ਨਾਪ ਸਕਦਾ। ਹਰ ਸਾਲ ਇਹ ਜ਼ਿਆਦਾ ਅਤੇ ਵੱਧ ਕੀਮਤੀ ਹੁੰਦੇ ਜਾਂਦੇ ਹਨ। ਹਰ ਦੇਸ਼ ਦੇ ਖਜ਼ਾਨਿਆਂ ਵਾਂਗ ਹੀ ਇਹ ਇਨਾਮ ਹਨ, ਇੱਕ ਵੱਡਾ ਇਨਾਮ ਜੋ ਉਹਨਾਂ ਲੋਕਾਂ ਦੀ ਉਡੀਕ ਕਰ ਰਿਹਾ ਹੈ ਜੋ ਇਹਨਾਂ ਖਜ਼ਾਨਿਆਂ ਵਿੱਚੋਂ ਆਪਣਾ ਹਿੱਸਾ ਪ੍ਰਾਪਤ ਕਰਨ ਲਈ ਨਿਸ਼ਚਾ ਕਰਕੇ ਤੁਰੇ ਹਨ। ਤੁਹਾਡੀਆਂ ਇੱਛਾਵਾਂ ਵਿੱਚ ਇੱਕ ਜਾਦੂਈ ਤਾਕਤ ਹੈ। ਇਸ ਤਾਕਤ ਨੂੰ ਸੋਨੇ ਦੇ ਪੰਜ ਨਿਯਮਾਂ ਦੇ ਰਾਹੀਂ ਵਰਤੋ ਅਤੇ ਛੇਤੀ ਹੀ ਤੁਸੀਂ ਬੇਬੀਲੋਨ ਦੇ ਖਜ਼ਾਨੇ ਵਿੱਚੋਂ ਆਪਣਾ ਹਿੱਸਾ ਪ੍ਰਾਪਤ ਕਰ ਸਕੋਗੇ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਹਾਨੂੰ ਮੇਰੀ ਇਹ ਪੇਸ਼ਕਸ਼ ਪਸੰਦ ਆਈ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡੇ ਵੱਲੋਂ ਕੀਤਾ ਹੋਇਆ ਇੱਕ ਸਬਸਕ੍ਰਾਈਬ, ਲਾਈਕ ਜਾਂ ਸ਼ੇਅਰ ਮੇਰੇ ਲਈ ਇੱਕ ਪ੍ਰੇਰਨਾ ਦਾ ਸਰੋਤ ਹੈ। ਧੰਨਵਾਦ।